ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਹਿੰਦੂ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਹਿੰਦੂ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸੀਐਮ ਭਗਵੰਤ ਮਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਵੀ ਸੁਣੀ ਉੱਥੇ ਸ਼ਾਂਤੀ ਨਾਲ, ਹੁਣ ਵੀ ਸੁਣਦੇ ਪਏ। ਸਾਡੀ ਇੱਕੋ ਹੀ ਡਿਮਾਂਡ ਆ, ਉਹ ਸਾਡੀ ਪੂਰੀ ਕਰੇ, ਚਾਹੇ ਇੱਥੇ ਕਰੋ, ਚਾਹੇ, ਮੇਰੀ ਗੱਲ ਸੁਣੋ, ਅੰਦਰ ਜਾ ਕੇ ਚਾਰ ਬੰਦੇ ਜਾ ਕੇ ਅਸੀਂ ਗੱਲ ਨਹੀਂ ਕਰ ਸਕਦੇ ਕਿਉਂਕਿ ਸ਼ਹਿਰ ਨੂੰ ਜਵਾਬ ਦੇਣਾ।
ਮੇਨ ਮੇਨ ਪੰਜ ਜਣੇ ਮੇਰੀ
ਅਸੀਂ ਅੰਦਰ ਬੈਠ ਕੇ ਗੱਲਾਂ
ਆ ਕੇ ਤੁਸੀਂ ਇੱਥੇ ਜਵਾਬ ਦੇ ਰਹੇ ਹੋ ਨਾ, ਇਹ ਤਾਂ ਬੈਠੀ
ਮੇਰੀ ਅਰਜ਼ੀ ਗੱਲ ਸੁਣੋ, ਮੇਰੀ ਅਰਜ਼ੀ ਗੱਲ ਸੁਣੋ। ਸਾਡੀ ਅਸੀਂ ਹਰੇਕ ਮੰਨਦੇ ਆ, ਲੇਕਿਨ ਅਸੀਂ ਸ਼ਹਿਰ ਨੂੰ ਸਾਰਿਆਂ ਨੂੰ ਜਵਾਬ ਦੇਣਾ ਹੁੰਦਾ। ਅੰਦਰ ਕਮਰੇ 'ਚ ਬੈਠ ਕੇ ਅਸੀਂ ਗੱਲ ਕਰ ਲਵਾਂਗੇ। ਉਹ ਕਹਿੰਦੇ ਪਤਾ ਨਹੀਂ ਕੀ ਇਹਦੀ ਸੈਟਿੰਗ ਹੋ ਗਈ ਆ ਪੁਲਿਸ ਦੇ ਨਾਲ।
ਆਪਾਂ ਤਾਂ ਟਾਈਪ ਮੇਰੀ ਗੱਲ
ਅਸੀਂ ਜਵਾਬ ਦੇਣ ਵਾਲੇ ਬਣੀਏ, ਉੱਦਾਂ ਦੀ ਗੱਲ ਕਰੋ।
ਤੁਸੀਂ ਸਾਹਿਬ ਨੂੰ ਪੁੱਛੋ ਭਈ ਐਸਐਸਪੀ ਸਾਹਿਬ ਕਦੋਂ ਆਉਂਦੇ ਆ, ਅਸੀਂ ਓਨੀ ਦੇਰ ਆਰਾਮ ਨਾਲ ਬਹਿ ਜਾਂਦੇ ਆ।
ਕਿ ਇੱਥੇ ਬੁਲਾਓ, ਅਸੀਂ ਸਾਰਿਆਂ ਨੂੰ ਸਾਨੂੰ ਪਰਚਾ
ਸਾਨੂੰ ਆਸ਼ਵਾਸਨ ਕਦੋਂ ਪਰਚਾ ਕਰਦੇ ਆ, ਗੱਲ ਖਤਮ।
ਸਾਨੂੰ ਕੋਈ ਸ਼ੌਂਕ ਨਹੀਂ।
ਸਾਡਾ ਕੋਈ ਖੱਪ ਖਾਣ ਵਾਲਾ ਮਾਹੌਲ ਨਹੀਂ, ਨਾ
ਉਹ ਇੱਕ ਘੰਟੇ ਤੱਕ ਆ ਜਾਣ, ਅਸੀਂ ਘੰਟਾ ਬਹਿ ਜਾਂਦੇ, ਘੰਟੇ ਤੱਕ ਆ ਜਾਣ।
ਘੰਟੇ ਤੱਕ ਆ ਜਾਣ। ਸਾਨੂੰ ਆਸ਼ਵਾਸਨ ਦੇ ਕਿੰਨੀ ਦੇਰ 'ਚ ਪਰਚਾ ਕਰਦੇ ਆ, ਅੱਜ ਕਰਦੇ, ਕੱਲ੍ਹ ਨੂੰ ਕਰਦੇ।
ਦੇਖੋ, ਗੱਲ ਤਾਂ ਤੁਸੀਂ ਪੰਜ ਜਣੇ ਕਰੋਗੇ, ਬਾਕੀਆਂ ਨੂੰ ਤੁਸੀਂ ਦੱਸੋਗੇ, ਇਹ ਤਾਂ ਇੱਥੇ ਹੀ ਬੈਠੇ ਨੇ।
ਭਾਜੀ, ਪੰਜ ਪੰਜ ਆਪਾਂ ਕਿੰਨੀ ਵਾਰੀ ਸਾਹਿਬ ਨੂੰ ਇਹਨਾਂ ਤੋਂ ਮਿਲ ਚੁੱਕੇ ਆ, ਕਿੰਨੀ ਵਾਰੀ ਆਪਾਂ।
ਚਲੋ ਅੱਜ
ਸਾਡੀ ਭੈਣ ਆ ਉਹ, ਅਸੀਂ ਤਾਂ ਕਿੰਨੀ ਵਾਰੀ ਮਿਲ ਚੁੱਕੇ ਆ।
ਇੱਥੇ ਬੈਠੇ ਹੋ।
ਆਪਾਂ ਮਿਲ ਚੁੱਕੇ ਆ ਕਿੰਨੀ ਵਾਰੀ।
ਸਾਰੀਆਂ ਹਿੰਦੂ ਪਾਰਟੀਆਂ ਸੰਗਠਨਾਂ ਵੱਲੋਂ ਅੱਜ ਰੋਸ ਮਾਰਚ, ਬਹੁਤ ਦਿਨ ਤੋਂ ਜਿਹੜਾ phagwara ਵਿੱਚ ਜਿਹੜੀ ਮੌਜੂਦਾ ਸਰਕਾਰ ਸੁਣਵਾਈ ਨਹੀਂ ਕਰ ਰਹੀ ਔਰ ਅਫਸਰ ਵੀ ਨਾਲ ਰਲੇ ਹੋਏ ਆ, ਬਾਰ-ਬਾਰ ਇਹੀ ਕਹਿੰਦੇ ਰਹੇ ਆ ਵੀ ਤੁਹਾਨੂੰ ਅਸੀਂ ਬੁਲਾਵਾਂਗੇ। ਮੈਡਮ ਐਸਐਸਪੀ ਸਾਹਿਬ ਨਾਲ ਸਾਨੂੰ ਸ਼ੁੱਕਰਵਾਰ ਗੱਲ ਹੋਈ ਸੀ, ਕਹਿੰਦੇ ਸੀ ਐਸਪੀ phagwara ਤੁਹਾਡੇ ਨਾਲ ਗੱਲ ਕਰਨਗੇ, ਲੇਕਿਨ ਸਾਡੇ ਨਾਲ ਕਿਸੇ ਨੇ ਗੱਲ ਨਹੀਂ ਕੀਤੀ। ਰੋਜ਼ ਸਾਡੇ ਰੋਸ, ਪਰਸੋਂ ਚੌਥ ਵੀ ਅਸੀਂ ਇੱਕ ਪੁਤਲਾ ਜਿਹੜਾ ਗਾਂਧੀ ਚੌਂਕ ਸਾੜਿਆ ਗਿਆ, ਕਿਉਂਕਿ ਲੁਧਿਆਣੇ ਦੇ ਵਿੱਚ ਖਾਸ ਹਿੰਦੂਆਂ ਦੇ ਉੱਤੇ ਪ੍ਰਣ ਕੀਤਾ ਵੀ ਹਿੰਦੂਆਂ ਨੂੰ ਮਾਰਨਾ। ਤੇ ਇਦਾਂ ਹੀ ਫਗਵਾੜੇ ਪ੍ਰਭੂ ਰਾਮ ਜੀ ਦੇ ਖਿਲਾਫ ਸਾਡੇ ਇੱਥੇ ਦੇ ਜੋਗਿੰਦਰ ਸਿੰਘ ਮਾਨ, ਜਿਹੜੇ ਆਪ ਸਰਕਾਰ, ਕਦੀ ਕਈ ਸਰਕਾਰ, ਪਤਾ ਨਹੀਂ ਕਿੰਨੀਆਂ ਸਰਕਾਰਾਂ ਉਹਨਾਂ ਨੇ ਬਦਲੀਆਂ। ਅੱਜ ਜਦੋਂ ਕੋਈ ਨਵੀਂ ਸਰਕਾਰ ਆਂਦੀ, ਉਹਦੇ 'ਚ ਆਪ ਦੇ ਕੈਂਡੀਡੇਟ ਬਣ ਜਾਂਦੇ। ਅੱਜ ਜੋ ਜੋਗਿੰਦਰ ਸਿੰਘ ਮਾਨ ਨੇ ਪ੍ਰਭੂ ਰਾਮ ਜੀ ਦੇ ਅਸ਼ਬਦ ਬੋਲੇ ਸੀ, ਜੇ ਸਾਡੇ ਕਿਸੇ ਦੇ ਆਮ ਕਾਰਜਕਰਤਾ ਨੇ ਕਿਸੇ ਦੇ ਖਿਲਾਫ ਬੋਲੇ ਹੁੰਦੇ, ਉਹਨੂੰ FIR ਦਰਜ ਹੋਈ ਹੋਣੀ ਸੀ। ਤਾਂ ਸਮਝ ਨਹੀਂ ਲੱਗਦੀ ਇੱਥੇ ਦੀ ਸਰਕਾਰ ਕੀ ਕਰ ਰਹੀ ਆ। ਸਾਡੇ ਐਸਪੀ ਸਾਹਿਬ ਨੇ ਵਿਸ਼ਵਾਸ ਦਿੱਤਾ ਜੀ, ਮੈਡਮ ਜੀ ਨੇ, ਵੀ ਤੁਹਾਡੀ ਰਿਪੋਰਟ ਜਿਹੜੇ ਪੰਜ ਬੰਦਿਆਂ ਨੇ ਬਿਆਨ ਦੇ ਕੇ ਕਪੂਰਥਲੇ ਭੇਜਤੀ, ਹਾਲੇ ਤੱਕ ਕਿਉਂ ਨਹੀਂ FIR ਹੋਈ? ਅਸੀਂ ਉਸ ਸੰਬੰਧ ਦੇ ਵਿੱਚ ਅੱਜ ਸਾਰੇ ਹੀ ਹਿੰਦੂਆਂ ਸੰਗਠਨਾਂ ਵੱਲੋਂ ਮੈਡਮ ਐਸਪੀ ਦੇ ਬਾਹਰ ਧਰਨਾ ਦਿੱਤਾ ਵਾ। ਅਗਰ ਜੇ ਸਾਡੀ ਅੱਜ ਨਹੀਂ ਸੁਣਵਾਈ ਹੋਈ, ਅਸੀਂ ਸ਼ਹਿਰ ਵਾਲਿਆਂ ਨੂੰ ਨਾਲ ਲੈ ਕੇ ਸ਼ਹਿਰ ਨੂੰ ਬੰਦ ਕਰਾਵਾਂਗੇ ਔਰ ਜੋ ਵੀ ਹੋਊਗਾ ਸਭ ਪ੍ਰਸ਼ਾਸਨ ਤੇ ਹੋਊਗਾ, ਕਿਉਂਕਿ ਜਦ ਸਾਡੀ ਪ੍ਰਸ਼ਾਸਨ ਗੱਲ ਨਹੀਂ ਸੁਣਦਾ ਤੇ ਅਸੀਂ ਪ੍ਰਸ਼ਾਸਨ ਨੂੰ ਹੀ ਨਿਰਦੋਸ਼ ਕਹਾਂਗੇ ਵੀ ਇਹੀ ਸਾਨੂੰ ਚਾਹੁੰਦੇ ਨਹੀਂ ਵੀ ਇੱਥੇ ਸ਼ਹਿਰ ਦਾ ਮਾਹੌਲ ਜਿਹੜਾ ਠੀਕ ਰਵੇ। ਤਾਂ ਇਹੀ ਚਾਹੁੰਦੇ ਵੀ ਇੱਥੇ ਦਾ ਮਾਹੌਲ ਖਰਾਬ ਰਵੇ। ਤਾਂ ਮੈਂ ਆਪਣੇ ਵੱਲੋਂ ਜਿੰਨੇ ਸੰਗਠਨ ਆਏ ਉਹਨਾਂ ਨੂੰ ਵਿਸ਼ਵਾਸ ਦਵਾਉਂਦਾ ਵੀ ਅਸੀਂ ਤੁਹਾਡੇ ਨਾਲ ਆ। ਸਾਰੇ ਹਿੰਦੂ ਸੰਗਠਨ ਜਿਹੜੇ ਹੋਰ ਵੀ ਆ, ਜਿੰਨੇ ਇੱਥੇ ਸਾਡੇ ਮੰਦਿਰ ਆ ਸਾਰੇ, ਉਹਨਾਂ ਦੇ ਮੇਨ ਪ੍ਰਧਾਨ ਵੀ ਨਾਲ ਲੈ ਕੇ, ਸਾਰੀਆਂ ਹਿੰਦੂਆਂ ਸੰਗਠਨਾਂ ਨੂੰ ਨਾਲ ਲੈ ਕੇ ਜਲਦੀ ਹੀ ਇੱਕ ਅੱਧੇ ਦਿਨ ਚ ਰਣਨੀਤੀ ਬਣਾ ਕੇ ਜੋ ਵੀ ਫੈਸਲਾ ਹੋਊਗਾ, ਅਸੀਂ ਧੱਕੇਸ਼ਾਹੀ ਨਹੀਂ ਅਸੀਂ ਹੋਣ ਦਿੰਦੇ। ਔਰ FIR ਦਰਜ, ਜੋਗਿੰਦਰ ਸਿੰਘ ਮਾਨ ਤੇ ਪਰਚਾ ਦਰਜ ਕੀਤਾ ਔਰ ਕਿਸੇ ਸਮਾਜ ਨੂੰ ਸਾਡੇ ਨੂੰ ਤੰਗ ਨਹੀਂ ਕੀਤਾ ਜਾਵੇ ਔਰ ਸਾਡਾ ਸਮਾਜ ਇੱਕੋ ਆ, ਹਿੰਦੂ ਸੰਗਠਨ ਇੱਕ ਇੱਕ ਰਹੂਗਾ।
ਪ੍ਰਧਾਨ ਜੀ, ਜੈ ਸ਼੍ਰੀ ਰਾਮ। ਜਿਹੜਾ ਪ੍ਰਧਾਨ ਜੀ ਧਰਨਾ ਦਿੱਤਾ, ਅਣਮਿੱਥੇ ਸਮੇਂ ਲਈ ਦਿੱਤਾ ਜਾਂ ਮਤਲਬ ਕੀ?
ਦੇਖੋ, ਅਸੀਂ ਤਾਂ ਹਲੇ ਇਹਨਾਂ ਨੂੰ ਮਿਲਣ ਆਏ ਸੀ ਤੇ ਸਾਨੂੰ ਮਿਲਣਾ ਹੀ ਨਹੀਂ। ਇਹ ਕਹਿੰਦੇ ਹੈ ਹੀ ਨਹੀਂ ਸੀ ਐਸਪੀ। ਅਸੀਂ ਉੱਥੇ SHO ਸਾਹਿਬ ਆਏ ਸੀ, ਉਹ ਕਹਿੰਦੇ ਮੈਡਮ ਜੀ ਕਿਤੇ ਗਏ ਹੋਏ ਆ। ਇਹ ਕਹਿੰਦੇ ਸੀ ਮੈਡਮ, ਅਸੀਂ ਤਾਂ ਇਸ ਕਰਕੇ ਆਏ ਸੀ ਵੀ ਸਾਨੂੰ ਮੈਡਮ ਮਿਲੂਗੇ, ਪਰ ਸਾਨੂੰ ਲੱਗਦਾ ਨਹੀਂ ਪ੍ਰਸ਼ਾਸਨ ਸਾਡੀ ਗੱਲ ਸੁਣੂ। ਜੋ ਸਾਰੇ ਸਾਥੀਆਂ ਦੇ ਨਾਲ ਆ, ਉਸ ਤੋਂ ਬਾਅਦ ਹੀ ਵਿਚਾਰ ਕਰਾਂਗੇ।
ਅਸੀਂ ਕਿਸੇ ਵੀ ਸਮਾਜ ਦੇ ਵਿਰੁੱਧ ਨਹੀਂ ਹੈ। ਅਸੀਂ ਸਿਰਫ ਇੱਕੋ ਹੀ ਡਿਮਾਂਡ ਹੈ ਸਾਡੀ ਕਿ ਜੋਗਿੰਦਰ ਸਿੰਘ ਮਾਨ ਤੇ ਪਰਚਾ ਹੋਵੇ। ਹੋਰ ਕਿਸੇ ਸਮਾਜ ਦੇ ਨਾਲ, ਕਿਸੇ ਵੀ ਵਿਅਕਤੀ ਦੇ ਨਾਲ, ਕਿਸੇ ਨਾਲ ਸਾਡਾ ਕੋਈ ਰੋਸ਼ ਸਮਾਜ ਸਾਡੇ
ਸਮਾਜ ਸਾਰੇ ਸਾਡੇ ਆਪਣੇ ਆ। ਜਿਹੜਾ ਵੀ ਸਮਾਜ ਆ, ਸਾਰਾ ਸਮਾਜ ਸਾਡਾ ਆ, ਸਾਡੇ ਭਾਈ ਭਰਾ ਆ, ਅਸੀਂ ਸਾਰੇ ਭਾਈ ਭਰਾ ਆ। ਜਿੰਨਾ ਵੀ ਸਮਾਜ, ਜਿਹੜੇ ਵੀ ਜਿਹੜਾ ਵੀ ਸਮਾਜ ਹੈਗਾ, ਸਾਰੇ ਸਮਾਜ ਸਾਡੇ ਆਪਣੇ ਆ।
ਹਾਂਜੀ ਦੀਪਕ ਜੀ।
ਹਿੰਦੂ ਸਮਾਜ, ਸਿੱਖ ਸਮਾਜ, ਸਾਰੇ ਜਿੰਨੇ ਵੀ ਸਮਾਜ ਆ, ਸਾਰੇ ਆਪਣੇ ਆ, ਸਾਰੇ ਅਸੀਂ ਭਾਈ ਭਰਾ ਆ। ਸਾਡਾ ਕਿਸੇ ਸਮਾਜ ਦੇ, ਕਿਸੇ ਜਾਤ ਦੇ, ਕਿਸੇ ਦੇ ਖਿਲਾਫ ਕੋਈ ਵਿਰੋਧ ਨਹੀਂ, ਕੋਈ ਪ੍ਰਦਰਸ਼ਨ ਨਹੀਂ। ਸਿਰਫ ਭਗਵਾਨ ਰਾਮ ਨੂੰ, ਸਾਡੇ ਨੂੰ ਸਾਰਿਆਂ ਦਾ ਭਗਵਾਨ ਰਾਮ ਆ, ਸਾਡਾ ਕੱਲਿਆਂ ਰਾਮ। ਭਗਵਾਨ ਰਾਮ ਨੂੰ ਜੋਗਿੰਦਰ ਸਿੰਘ ਮਾਨ ਨੇ ਗਲਤ ਸ਼ਬਦ ਬੋਲੇ ਸੀ, ਉਹਦੇ ਵਿਰੋਧ 'ਚ ਬੈਠੇ ਅਸੀਂ, ਕਿਸੇ ਸਮਾਜ ਦੇ ਵਿਰੋਧ 'ਚ ਨਹੀਂ ਬੈਠੇ। ਸਮਾਜ ਸਾਰੇ ਸਾਡੇ ਆਪਣੇ ਆ।
ਜੈ ਸ਼੍ਰੀ ਰਾਮ। ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਜੋਗਿੰਦਰ ਸਿੰਘ ਮਾਨ ਮੁਰਦਾਬਾਦ।
ਮੁਰਦਾਬਾਦ। ਉਹਨਾਂ ਨੂੰ ਕਿਹਾ, ਕਹਿੰਦੇ ਮੈਨੂੰ ਦਰਖਾਸਤ ਦਾ ਨਹੀਂ ਪਤਾ ਤੁਹਾਡੀ ਦਾ। ਹੋ ਸਕਦਾ ਕਹਿੰਦੇ ਦਰਖਾਸਤ ਦਾ ਨਹੀਂ ਪਤਾ ਤੁਹਾਨੂੰ।
ਨਹੀਂ, ਐਸਐਸਪੀ ਸਾਹਿਬ ਨਾਲ ਗੱਲ ਸਾਡੀ ਕੇਸ
ਦੋ ਬੰਦੇ ਉੱਧਰ ਭੇਜ ਦਿਓ, ਉਹਨਾਂ ਨੂੰ ਬੁਲਾ ਲਓ। ਇਹ ਕਹਿੰਦੇ ਤਾਂ ਭਾਈ ਜੋ ਮੇਰੇ ਕੋਲ ਬੋਲਿਆ, ਮੈਂ ਜਾਣ ਕੇ ਨਹੀਂ ਬੋਲਿਆ, ਮੇਰੇ ਕੋਲ ਬੋਲਿਆ, ਮੈਂ ਭਗਵਾਨ ਰਾਮ ਤੋਂ ਮਾਫੀ ਮੰਗਦਾ।
ਸੇਵਾਦਾਰ ਹੈ ਨਾ, ਸੇਵਾਦਾਰ।
ਆਪ ਮੈਂ ਦੇਖੋ, ਮੈਂ ਤਾਂ ਇਹ ਕਿਸੇ ਨਹੀਂ ਪੁੱਛਿਆ ਵੀ ਚਲੋ ਆਪਣਾ ਕਹਿੰਦੇ ਵੀ ਹਾਂ ਵੀ ਗਲਤ ਹੋਇਆ ਜੋ।
ਆਪਣੇ ਰਾਜੂ ਭਾਜੀ।
ਸਾਡੇ ਇਕੱਲੇ ਦਾ ਹੈ ਨਹੀਂ।
ਹਰ ਹਰ ਮਹਾਦੇਵ।
ਆਓ ਆ।
ਇੱਕ ਮਿੰਟ ਭਾਈ, ਇੱਕ ਮਿੰਟ, ਸਲਾਹ ਕਰਦੇ ਪਏ ਆ, ਇਦਾਂ ਕਾਹਲੇ ਨਾ
ਇਹ ਤਾਂ ਵਿਚਾਰ ਇਹਨਾਂ ਦੇ ਆਪਣੇ ਆ। ਸ਼ਹਿਰ ਦੇ ਵਿੱਚ ਨਹੀਂ ਕਰਨੇ।
ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਐਸੇ ਖੜੇ ਤੁਸੀਂ ਚੌਥਾ ਸਦਰ ਵਾਲਾ ਰਹਿ ਗਿਆ, ਉਹ ਵੀ ਬੁਲਾ ਕੇ ਇੱਕ ਵਾਰੀ ਫਾਈਨਲ ਕਰ ਦਿਓ ਵੀ ਪਰਚਾ।
ਗੱਲ ਲੱਗਦੀ ਹੋਏ, ਅਸੀਂ ਉਸੇ ਵੇਲੇ ਉੱਠ ਕੇ ਚੱਲ ਜਾਵਾਂਗੇ।
ਧਮਕੀ ਦੇ
ਇਹ ਤਾਂ ਈਗੋ ਵਾਲੀ ਗੱਲ ਹੈ ਜੀ।
ਆਜੋ।
ਇਹ ਤਾਂ ਈਗੋ।
ਸਰ, ਸਾਡਾ ਬਹਿਣ ਵਾਲਾ ਕੋਈ ਮਸਲਾ ਨਹੀਂ, ਸਾਨੂੰ ਤਾਂ ਪਰਚਾ ਦੱਸੋ ਕਿੰਨੇ ਵਜੇ ਦੇ ਕਰਦੇ ਆ, ਗੱਲ ਖਤਮ ਆ, ਆਪਾਂ ਚੱਲੇ ਆ ਜੀ।
ਅਸੀਂ ਇੱਥੇ ਬੈਠੇ ਹੀ ਤਾਂ ਆਏ ਆ ਕਿਉਂਕਿ ਚਾਰ ਵਾਰ ਅਸੀਂ ਕੇ ਜਾ ਚੁੱਕੇ ਆ।
ਬਸ ਸਾਨੂੰ ਪਰਚਾ ਦੱਸ ਦਿਓ।
ਯਾਰ, ਉਹ ਵੀ ਤੁਹਾਨੂੰ ਪਤਾ ਹੈ ਵੀ ਬਿਜ਼ੀ ਸੀਗੇ ਉਹ।
ਚਲੋ
ਤੁਸੀਂ ਉਹਨਾਂ ਨੂੰ ਫੋਨ ਤੇ ਪੁੱਛ ਵੀ ਕਿੰਨੀ ਦੇਰ ਚ ਪਰਚਾ ਕਰਦੇ ਆਪਾਂ।
ਨਹੀਂ ਆਪਾਂ ਸ਼ਹਿਰ ਨੂੰ ਚੱਲੇ ਆ।
ਤੁਸੀਂ ਇਹ ਉਹਨਾਂ ਨੂੰ ਦੱਸ ਦਿਓ ਵੀ ਕਿੰਨੀ ਦੇਰ ਦੇ ਪਰਚਾ ਕਰਦੇ ਆ।
ਵਿੱਚ ਦੇਖਦੇ ਆ ਕੀ ਹੁੰਦਾ।
ਇੱਕ ਡਰਾਈਵਰ ਕੋਲੋਂ ਕਰਦੇ ਉਹਨਾਂ ਨੂੰ ਉੱਤੋਂ ਤੋਂ ਹੋਈ ਸਕਦਾ ਵੀ ਗੱਡੀ ਰੌਂਗ ਮਾਰ ਕੇ ਵਿੱਚ ਜੇ ਕਰਦੇ ਹੋ, ਵੇਖੋ ਕਰਦੇ ਹੋ, ਸਾਨੂੰ ਉਹ ਪਰਚਾ ਦਾ ਹੀ।
ਆਓ ਹੁਣ ਮੇਰਾ ਵੀ ਚਲੋ ਇਕੱਠੇ ਕਰਕੇ ਇਹਨਾਂ ਨੇ ਕੋਈ ਜਾਂਦਾ ਅਸੀਂ ਕੋਈ ਬਾਹਰ ਨੇ ਯਾਰ, ਬਗਾਨੇ ਆ ਤੁਹਾਡੇ
ਤੁਹਾਡੀ ਗੱਲ ਸਿਰ
ਇਹ ਸਾਡੇ ਭਾਈ ਭਰਾ ਆ ਸਾਡੇ। ਤੁਸੀਂ
ਆਜੋ ਆਜੋ।
ਭਾਜੀ, ਪਰਚਾ ਨਹੀਂ ਕੋਈ ਬਣਦਾ।
ਸਾਰਿਆਂ ਵਿੱਚ ਗੱਲ ਕਰਨੀ ਜੀ, ਇਦਾਂ ਨਹੀਂ ਹੋਣਾ।
ਨਹੀਂ ਨਹੀਂ ਯਾਰ, ਆਪਾਂ ਕੰਮ ਕਰਾਉਣ ਦਾ ਮਤਲਬ ਹੈ ਇਦਾਂ ਦਾ ਮੁੱਦਾ
ਸਾਨੂੰ ਨਾ ਕਰੋ, ਇੰਨਾ ਮਜਬੂਰ ਨਾ ਕਰੋ ਭਾਜੀ, ਇੰਨਾ
ਇਦਾਂ ਦਾ ਯਾਰ, ਆਪਾਂ ਕੰਮ ਕਰਾਉਣ ਦਾ ਮਤਲਬ ਆ
ਭਾਜੀ, ਕੰਮ ਇੱਕ ਮਹੀਨਾ ਹੋ ਗਿਆ ਮਿਲਦਿਆਂ ਨੂੰ, ਕੰਮ ਕਿੱਥੋਂ ਹੋ ਗਿਆ?
ਤੁਹਾਨੂੰ ਵੀ ਪਤਾ ਇੱਥੇ ਨਾ ਦਿਨ ਸੁੱਤੇ ਨਾ ਰਾਤ ਸੁੱਤੇ, ਤੁਹਾਨੂੰ ਪਤਾ ਆ ਫਿਰ ਇਸ ਗੱਲ ਨੂੰ।
ਭਾਜੀ, ਇੱਥੇ ਤੱਕ ਵੀ ਆ ਸਕਦੇ ਆ, ਚਾਰ ਕਦਮ ਆਏ ਆ, ਚਾਰ ਕਦਮ ਆਏ ਆ, ਉਹਨਾਂ ਦੇ ਘਰ ਤੱਕ ਵੀ ਚੱਲ ਕੇ ਆਏ ਆ, ਉਹ ਬਾਹਰ ਨਹੀਂ ਆ ਸਕਦੇ? ਐਡੀ ਈਗੋ ਕਾਹਦੀ ਹੋ ਗਈ?
ਕੋਈ ਈਗੋ ਨਹੀਂ ਵਾਲੀ ਗੱਲ।
ਸਾਡਾ ਕੰਮ ਕੀ ਕਰੂਗੇ ਜਿਹੜੇ ਈਗੋ ਲਾ ਕੇ ਬੈਠੇ ਆ? ਸਾਡੀ ਸੁਣਵਾਈ ਕੀ ਕਰੂਗੇ ਜਿਹੜੇ ਈਗੋ ਲਾ ਕੇ?
ਡਿਮਾਂਡ ਕਰਦੇ ਹੈਗੇ ਆ, ਜੇ ਨਹੀਂ ਸਾਡੀ ਡਿਮਾਂਡ ਪੂਰੀ ਹੋਗੀ ਤਾਂ ਧਰਨਾ ਆਪਾਂ ਫਿਰ ਦੇ ਦਾਂਗੇ।
ਆਪਾਂ ਇਸ
ਪਰ ਇੱਕ ਮਿੰਟ ਮੈਂ
ਸਾਡਾ ਆਪਣਾ ਆ।
ਅੱਗੇ ਵੀ ਆਪਾਂ ਗਾਂਧੀ
ਪ੍ਰਸ਼ਾਸਨ ਦਾ ਸ਼ੁਰੂ ਤੋਂ ਸਾਡਾ ਸਾਥ ਆ।
ਇੱਕ ਮਿੰਟ ਸੇਠੀ ਸਾਹਿਬ, ਪਰ
ਸ਼ੁਰੂ ਤੋਂ ਸਾਡਾ ਸਾਥ ਆ।
ਪਰ ਸੇਠੀ ਸਾਹਿਬ, ਇੱਕ ਗੱਲ ਆ, ਪਰਸੋਂ ਤੱਕ ਦਾ ਟਾਈਮ, ਹੁਣ ਕੱਲ ਸ਼ਾਮੀ ਜਿਹੜੀ ਸ਼ਰਾਰਤ ਹੋਈ ਆ, ਇਸ ਚੀਜ਼ ਨੂੰ ਵਧਾਉਣ ਦੀ ਕੋਸ਼ਿਸ਼ ਹੋ ਰਹੀ ਆ ਸਮਾਜਾਂ ਵਿੱਚ। ਪਰਸੋਂ ਤੱਕ ਜੇ ਕੱਲ ਨੂੰ ਕੋ ਮਤਲਬ ਅਸੀਂ ਤਾਂ ਚਾਹੁੰਦੇ ਆ ਵੀ
ਸਿੰਪਲ ਜਿਹਾ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਅਸੀਂ ਲਾਅ ਐਂਡ ਆਰਡਰ ਕਿਸੇ ਹਾਲਤ 'ਚ ਖਰਾਬ ਨਹੀਂ ਹੋਣ ਦੇਣਾ। ਉਹਦੇ ਲਈ ਸਾਨੂੰ ਵਟਐਵਰ ਐਕਸ਼ਨ ਜੋ ਸਾਨੂੰ ਲੈਣਾ ਪਏਗਾ, ਅਸੀਂ ਉਹ ਨਹੀਂ
ਉਸ ਚੀਜ਼ ਨੂੰ ਤਾਂ ਅਸੀਂ
ਕਿਉਂਕਿ ਜਿਹੜੇ ਬੰਦੇ ਨੂੰ ਲੱਗਦਾ ਮੇਰੇ ਤੇ ਪਰਚਾ ਹੋਣਾ, ਉਹ ਮਤਲਬ ਸਮਾਜ ਨੂੰ ਮੋਹਰੇ ਕਰਦਾ ਪਿਆ। ਸਾਡਾ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਜਾਣ ਕੇ ਮੋਹਰੇ ਕਰਦਾ ਪਿਆ।
ਤੁਹਾਨੂੰ ਇਹ ਸ਼ਰਾਰਤੀ ਤੱਤਵ ਨਜ਼ਰ ਆਉਂਦੇ?
ਤੁਸੀਂ ਮੇਰੀ ਗੱਲ ਮੇਰੀ ਗੱਲ ਤੇ ਫਿਰ ਮੈਂ ਵੀ ਤੁਹਾਡੇ ਨਾਲ ਆ ਕੇ ਤੁਹਾਡੀ ਸਹੂਲਤ ਵਾਸਤੇ ਹੀ ਤੁਹਾਨੂੰ ਐਸਐਸ ਮੈਮ ਨੇ ਇੱਥੇ ਦਾ ਹੀ ਟਾਈਮ ਦਿੱਤਾ।
ਤੁਹਾਡੇ ਨਾਲ ਗੱਲ ਕਰ ਰਹੇ ਆ।
ਮੈਂ ਹੀ ਮੈਮ ਨੂੰ ਰਿਕੁਐਸਟ ਕੀਤੀ ਹੈ ਵੀ ਸਾਡੀ
ਨਹੀਂ, ਤੁਸੀਂ ਤਾਂ ਸਾਡੇ ਨਾਲ ਕੋਆਪਰੇਟ ਮਹੀਨੇ ਤੋਂ ਕਰਦੇ ਪਏ ਆ, ਪਰ ਸਾਨੂੰ ਤਾਂ ਉਦੋਂ ਬਹੁਤ ਦੁੱਖ ਹੋਇਆ ਜਦੋਂ ਉਹਨਾਂ ਨੇ ਕਿਹਾ ਵੀ ਸਾਨੂੰ ਕੰਪਲੇਂਟ ਦਾ ਹੀ ਨਹੀਂ ਪਤਾ।
ਨਹੀਂ ਚਲੋ, ਕੋਈ ਕਮਿਊਨੀਕੇਸ਼ਨ ਗੈਪ ਹੋਊਗਾ, ਐਸੋ ਜੀ।
ਆ ਖੋਸਲਾ ਜੀ ਨਾਲ ਹੀ ਗੱਲ ਹੋਈ ਸੀ।
12 ਵਜੇ ਨੂੰ, 11:30 ਵਜੇ ਤੁਸੀਂ ਆਓਗੇ ਨਾ, ਆਪਾਂ ਇੱਥੇ ਮੈਮ ਨਾਲ ਤੁਹਾਡੀ ਮੀਟਿੰਗ ਫਿਕਸ ਕਰਾਂਗੇ, ਕੋਈ ਗੱਲ ਨਹੀਂ।
ਜੇ ਨਹੀਂ ਆਪਣਾ ਹੱਲ ਹੋਊਗਾ ਤਾਂ ਧਰਨਾ ਵੀ ਇੱਥੇ ਹੀ ਹੈਗਾ ਵਾ, ਆਪਾਂ ਵੀ ਇੱਥੇ ਹੈਗੇ ਆ।
ਆਪਾਂ ਡਿਸਕਸ਼ਨ ਕਰਦੇ ਹਾਂ ਆਪਸ
ਅੱਗੇ ਸਾਰੇ ਦੇਖ ਲਓ, ਠੀਕ ਹੈ ਜੀ।
ਤੁਸੀਂ ਆਪਣਾ ਮਾਈਂਡ ਮੇਕਅਪ।
ਬਸ ਤੁਹਾਨੂੰ
ਧਰਨਾ ਦਿੱਤਾ ਸੀ ਔਰ ਉਸ ਧਰਨੇ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਇਸ ਗੱਲ ਦਾ ਸਾਨੂੰ ਉਹਨਾਂ ਨੇ ਪ੍ਰੋਮਿਸ ਕੀਤਾ ਆ ਵੀ 12 ਤਰੀਕ ਨੂੰ 11:30 ਵਜੇ ਐਸਪੀ ਮੈਡਮ ਦੇ ਆਫਿਸ ਦੇ ਵਿੱਚ ਐਸਐਸਪੀ ਮੈਡਮ ਕਪੂਰਥਲੇ ਤੋਂ ਆਣਗੇ ਔਰ ਆ ਕੇ ਜੋ ਦੋਸ਼ੀ ਵਿਅਕਤੀ ਦੇ ਖਿਲਾਫ ਕਾਰਵਾਈ ਬਣਦੀ ਹੈ, ਉਹ ਕਾਰਵਾਈ ਕੀਤੀ ਜਾਏਗੀ। ਜੇ 12 ਤਰੀਕ ਨੂੰ ਸਾਨੂੰ ਉਸ ਦਿਨ ਇਨਸਾਫ ਨਹੀਂ ਮਿਲਿਆ, ਉਸ ਤੋਂ ਬਾਅਦ ਫਿਰ ਅਸੀਂ ਅਣਮਿੱਥੇ ਸਮੇਂ ਦੇ ਲਈ ਇੱਥੇ ਹੀ ਧਰਨਾ ਦੇਵਾਂਗੇ। ਔਰ ਮੈਂ ਸਾਰੇ phagwara ਵਾਸੀਆਂ ਨੂੰ ਅਪੀਲ ਕਰਦਾ, ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ, ਸਾਰੇ ਸਮਾਜ ਨੂੰ ਅਪੀਲ ਕਰਦਾ, ਸਾਰੇ ਸਮਾਜ ਵਰਗ ਨੂੰ ਅਪੀਲ ਕਰਦਾ ਵੀ ਇਹ ਕੋਈ ਸਾਡਾ ਪਰਸਨਲ ਮਾਮਲਾ ਨਹੀਂ ਕਿਸੇ ਵੀ ਬੰਦੇ ਦਾ, ਕਿਸੇ ਵੀ ਇਹ ਕੋਈ ਇੱਕ ਬੰਦੇ ਦੇ ਉੱਤੇ ਕੋਈ ਨਹੀਂ ਹੈਗਾ। ਭਗਵਾਨ ਰਾਮ ਜਿੱਦਾਂ ਮੇਰੇ ਇਰਾਦੇ ਆ, ਇੱਦਾਂ ਹੀ ਕਰੋੜਾਂ ਲੋਕਾਂ ਦੇ ਇਰਾਦੇ ਆ। ਇਸ ਕਰਕੇ ਮੈਂ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ, 12 ਤਰੀਕ ਨੂੰ 11:30 ਵਜੇ ਸਾਰੇ ਬੰਦੇ ਐਸਪੀ ਦਫ਼ਤਰ ਪਹੁੰਚਣ ਦੀ ਕਿਰਪਾਲਤਾ ਕਰਨ। ਬਹੁਤ ਬਹੁਤ ਧੰਨਵਾਦ ਹੋਊਗਾ। ਦੁਕਾਨਦਾਰੀ ਸਾਰੀ ਉਮਰ ਚੱਲਦੀ ਰਹਿਣੀ ਆ, ਸਮਾਜ ਚੱਲਦਾ ਰਹਿਣਾ, ਕੰਮ ਚੱਲਦੇ ਰਹਿਣੇ ਆ, ਪਰ ਜੇ ਧਰਮ ਦੇ ਉੱਤੇ ਕੋਈ ਅਟੈਕ ਕਰੂਗਾ, ਉਹਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ। ਇਸ ਕਰਕੇ ਸਾਰੇ ਮੇਰੇ ਜਿੰਨੇ ਵੀ ਵਰਗ, ਜਿੰਨੇ ਵੀ ਸਮਾਜ ਦੇ ਵਰਗ ਦੇ ਬੰਦੇ ਆ, ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਆ, 11:30 ਵਜੇ 12 ਤਰੀਕ ਨੂੰ ਐਸਪੀ ਦਫ਼ਤਰ ਪਹੁੰਚਿਓ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਭੋਲੇਨਾਥ।
ਹਾਂਜੀ ਸਰ।
ਅੱਜ ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਅੱਜ ਐਸਪੀ ਦਫ਼ਤਰ ਮੂਹਰੇ ਜਿਹੜਾ ਸਾਰੇ ਫਗਵਾੜੇ ਦੇ ਹਿੰਦੂ ਸੰਗਠਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ, ਧਰਨਾ ਲਾਇਆ ਗਿਆ। ਇਹਦੇ ਵਿੱਚ ਹੁਣ ਐਸਐਸਪੀ ਸਾਹਿਬ ਨਾਲ ਐਸਪੀ ਸਾਹਿਬ ਨੇ ਗੱਲ ਕਰਕੇ ਸਾਨੂੰ 12 ਤਰੀਕ ਨੂੰ 11 ਵਜੇ ਦਾ ਟਾਈਮ ਦਿੱਤਾ ਆ ਵੀ ਐਸਐਸਪੀ ਸਾਹਿਬ ਇੱਥੇ ਆਉਗੇ, ਸਾਰੇ ਸੰਗਠਨਾਂ ਨਾਲ ਗੱਲ ਕਰੂਗੇ। ਤੇ ਸਾਡੀ ਇਹੀ ਡਿਮਾਂਡ ਆ, ਉਦਣ ਵੀ ਇਹੀ ਡਿਮਾਂਡ ਸੀਗੀ, ਅੱਜ ਵੀ ਇਹੀ ਆ ਤੇ 12 ਨੂੰ ਵੀ ਸਾਡੀ ਇਹੀ ਡਿਮਾਂਡ ਹੋਣੀ ਆ ਵੀ ਦੋਸ਼ੀ ਉੱਤੇ ਪਰਚਾ ਦਰਜ ਕੀਤਾ ਜਾਵੇ।
ਮੈਡਮ ਨੇ ਕੀ ਭਰੋਸਾ ਦਵਾਇਆ ਤੁਹਾਨੂੰ ਅੱਜ? ਮੈਡਮ ਨੇ ਅੱਜ ਕੀ ਭਰੋਸਾ ਦਵਾਇਆ ਤੁਹਾਨੂੰ ਅੱਜ?
ਮੈਡਮ ਨੇ ਇਹੀ ਕਿਹਾ ਵਾ, ਐਸਪੀ ਸਾਹਿਬ ਨੇ, ਵੀ ਐਸਐਸਪੀ ਸਾਹਿਬ 12 ਤਰੀਕ ਨੂੰ ਆ ਰਹੇ ਆ, ਇਲੈਕਸ਼ਨਾਂ ਕਰਕੇ ਬਿਜ਼ੀ ਆ, ਵੀ 2 ਦਿਨ ਦਾ ਸਾਨੂੰ ਟਾਈਮ ਦਿੱਤਾ ਜਾਵੇ, ਵੀ ਤੁਹਾਡੀ ਬਣਦੀ ਕਾਰਵਾਈ ਕੀਤੀ ਜਾਊਗੀ। ਪਰ ਮੈਂ ਆਪਣੇ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰਦਾ, ਜਿੱਦਾਂ ਪਹਿਲਾਂ ਰਾਜੂ ਭਾਈ ਨੇ ਵੀ ਕੀਤੀ ਆ, ਕਿ ਇਹ ਮਸਲਾ ਕਿਸੇ ਧਾਰਮਿਕ ਸੰਗਠਨ, ਕਿਸੇ ਪੋਲੀਟੀਕਲ ਪਾਰਟੀ ਦਾ ਨਹੀਂ ਹੈਗਾ। ਇਹ ਸਾਡੇ ਸਾਰੇ ਹਿੰਦੂਆਂ ਦੇ ਅਰਾਧੇ ਆ, ਹਿੰਦੂਆਂ ਦੇ ਕੀ, ਮੈਂ ਸਾਰੇ ਪੰਜਾਬੀ ਆ, ਸਾਰੇ ਹਿੰਦੁਸਤਾਨ ਦੇ ਅਰਾਧੇ ਪ੍ਰਭੂ ਸ਼੍ਰੀ ਰਾਮ ਦੇ ਉੱਤੇ ਅਟੈਕ ਹੋਇਆ ਵਾ, ਕਿਉਂਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਵੀ 1700 ਵਾਰ ਪ੍ਰਭੂ ਸ਼੍ਰੀ ਰਾਮ ਦਾ ਨਾਮ ਆ। ਇਸ ਕਰਕੇ ਉਹਨਾਂ ਦੇ ਅਸਤਿਤਵ ਤੇ ਸਵਾਲ ਚੱਕਿਆ ਗਿਆ ਵਾ, ਉਹਨਾਂ ਬਾਰੇ ਗਲਤ ਬੋਲਿਆ ਗਿਆ ਵਾ। ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਵੀ ਇੱਥੇ 11:30 ਵਜੇ 12 ਤਰੀਕ ਨੂੰ ਸਾਰੇ ਇਕੱਠੇ ਹੋ ਕੇ ਪਹੁੰਚੋ, ਕਿਉਂਕਿ ਇਹ ਕਿਸੇ ਦੀ ਪਰਸਨਲ ਲੜਾਈ ਨਹੀਂ, ਸਾਰੇ ਧਰਮ ਦੀ ਲੜਾਈ ਆ। ਇਕੱਠੇ ਹੋ ਕੇ ਆਪਾਂ ਲੜ ਲਵਾਂਗੇ ਤਾਂ ਠੀਕ ਰਹੂਗਾ, ਨਹੀਂ ਤਾਂ ਅੱਗੇ ਤੋਂ ਫਿਰ ਸਭ ਦਾ ਮਤਲਬ ਕਹਿ ਲਈਏ ਵੀ ਬਹੁਤ ਔਖਾ ਟਾਈਮ ਆ ਜਾਣਾ ਵਾ। ਇੱਕ ਦੂਏ ਨਾਲ ਬਾਂਹ ਨਾਲ ਬਾਂਹ ਫੜ ਕੇ ਖੜ੍ਹ ਲਓ। ਜੈ ਸ਼੍ਰੀ ਰਾਮ। ਜੈ।